ਹਾਂਜੀ, ਸਤਿ ਸ਼੍ਰੀ ਅਕਾਲ ਜੀ ਫਰੈਂਡਸ। ਅੱਜ ਰਾਤੀ ਵੱਜਿਆ ਹੁਣ 10:30 ਵਜੇ hooter baja ਸੀ। ਥੋੜ੍ਹਾ ਜਿਹਾ, ਜ਼ਿਆਦਾ ਆਵਾਜ਼ ਨਹੀਂ ਸੀ ਹੈਗੀ, ਜ਼ਿਆਦਾ ਕੋਈ ਵੱਡਾ ਸਾਇਰਨ ਨਹੀਂ ਸੀ ਹੈਗਾ। ਔਰ ਸਿਰਫ 15 ਮਿੰਟ ਵੀ ਨਹੀਂ ਪੂਰੇ ਲੱਗੇ ਹੈਗੇ, 12 ਕੁ ਮਿੰਟ ਹੀ ਇਹਨਾਂ ਨੇ ਬਲੈਕਆਊਟ ਕੀਤਾ ਹੈ। ਪਰ ਹੁਣ ਲਾਈਟ ਆ ਗਈ ਹੈ, ਸਾਰੇ ਲਾਈਟਾਂ ਜਗ ਰਹੀਆਂ, ਦੇਖੋ ਸਾਰੇ ਮਤਲਬ। ਓ ਸਨਮ। ਹੁਣ ਦੇਖੋ ਸਾਰੇ ਲਾਈਟਾਂ ਜਗ ਗਈਆਂ ਨੇ ਹੁਣ। ਆਵਾਜਾਈ ਤਾਂ ਬਿਲਕੁਲ ਠੱਪ ਨਹੀਂ ਹੋਈ, ਬਿਲਕੁਲ ਵੀ ਠੱਪ ਨਹੀਂ ਹੋਈ। ਜਿੰਨਾ ਰੌਲਾ ਪਿਆ ਸੀਗਾ ਕਿ ਬਾਹਰ ਨਹੀਂ ਨਿਕਲਣਾ ਕਿਸੇ ਨੇ ਜਾਂ ਤੁਸੀਂ ਕੋਈ ਲਾਈਟ ਨਹੀਂ ਜਗਾਉਣੀ, ਪਰ ਲੋਕਾਂ ਨੇ ਜ਼ਿਆਦਾ ਸੀਰੀਅਸਲੀ ਨਹੀਂ ਲਿਆ ਹੈਗਾ ਇਸ ਚੀਜ਼ ਨੂੰ। ਬਹੁਤ ਬੁਰਾ ਹਾਲ ਆ ਦੁਨੀਆ ਦਾ, ਬਹੁਤ ਬੁਰਾ ਹਾਲ ਆ। ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਰਹੇ, ਸਾਰੀ ਗਲੀ ਵਗਦੀ ਰਹੀ ਸਾਡੀ। ਬਹੁਤ ਇਹਨਾਂ ਨੇ ਬਿਲਕੁਲ ਵੀ ਇਹਨਾਂ ਨੇ ਧਿਆਨ ਨਹੀਂ ਦਿੱਤਾ ਇਹਨਾਂ ਚੀਜ਼ਾਂ ਵੱਲ। ਅਗਰ ਇੱਦਾਂ ਕਰਦੇ ਰਹਿਣਗੇ ਤੇ ਬਹੁਤ ਮਾੜੀ ਹਾਲ ਆ, ਬਹੁਤ ਮਾੜੇ ਹਾਲ ਆ ਫਿਰ। ਇਸ ਤਰ੍ਹਾਂ ਅਸੀਂ ਇੱਕ ਦੂਸਰੇ ਦਾ ਸਾਥ ਹੀ ਨਹੀਂ, ਇੱਕ ਦੂਸਰੇ ਦੇ ਸਾਥ ਨਾਲ ਹੀ ਹੈ ਨਾ। ਹੁਣ ਅਸੀਂ ਸਾਰੇ ਇੱਕ ਦੂਜੇ ਦੇ ਨਾਲ ਨਾਲ ਚੱਲਾਂਗੇ ਤਾਂ ਫੇਰ ਹੀ ਹੈ ਇੱਕ ਦੂਜੇ ਦੇ ਸਾਥ ਨਾਲ। ਆਹ ਕੁਲਫੀਆਂ ਵਾਲੀ, ਉਹ ਦੇਖੋ, ਇਹ ਹੁਣ ਮੁੜੇ ਆ ਇਸ ਟਾਈਮ 'ਤੇ, ਜਦੋਂ ਪਤਾ ਵੀ ਸੀ ਸਾਰਿਆਂ ਨੂੰ ਕਿ ਅਸੀਂ ਟਾਈਮ ਨਾਲ ਘਰਾਂ 'ਚ ਪਹੁੰਚਣਾ ਵਾ। ਸਭ ਨੇ ਰੌਲਾ ਪਾਇਆ, ਸਭ ਨੇ ਰੀਲਾਂ ਪਾਈਆਂ ਹੈ, ਫਿਰ ਵੀ ਇਹਨਾਂ ਨੇ ਕੋਈ ਗੌਰ ਨਹੀਂ ਕੀਤਾ ਇਸ ਗੱਲ 'ਤੇ। ਬਹੁਤ ਮੈਨੂੰ ਇਸ ਗੱਲ ਦਾ ਅਫਸੋਸ ਲੱਗਾ ਕਿ ਪੜ੍ਹੇ ਲਿਖੇ ਹੋ ਕੇ ਲੋਕਾਂ ਨੇ ਵੀ ਆਪਣੀਆਂ ਲਾਈਟਾਂ ਬਹੁਤ ਘੱਟ ਬੰਦ ਕੀਤੀਆਂ। ਚਲੋ, ਦੁਨੀਆ ਦਾ ਤਾਂ ਸਰਿਆ ਹੀ ਪਿਆ ਆ, ਪਰ ਇਹ ਮਜ਼ਾਕ ਵਾਲੀ ਗੱਲ ਨਹੀਂ ਹੈਗੀ। ਬਹੁਤ ਇਹਨੂੰ ਸੀਰੀਅਸ ਲੈਣਾ ਪੈਂਦਾ ਹੈ, ਕਿਉਂਕਿ ਜਿਨ੍ਹਾਂ ਨੇ ਇਹ ਦਰਦ ਹੰਢਾਏ ਆ, ਉਹਨਾਂ ਨੂੰ ਪਤਾ ਹੈ ਇੱਥੇ ਕਿਸ ਤਰ੍ਹਾਂ ਬੀਤਦੀ ਹੈ, ਕਿਸ ਤਰ੍ਹਾਂ ਇਨਸਾਨਾਂ 'ਤੇ ਜਿਹੜੀ ਬੇਰੁਜ਼ਗਾਰੀ ਆਉਂਦੀ ਆ, ਔਰ ਜੋ ਉਹਨਾਂ ਨੇ ਦਰਦ ਹੰਢਾਏ ਆ ਨਾ, ਉਹਨਾਂ ਨੂੰ ਹੀ ਪਤਾ, ਉਹੀ ਜਾਣਦੇ। ਦੁਨੀਆ ਵਾਸਤੇ ਸਿਰਫ ਇਹ ਮਖੌਲ ਹੀ ਰਹਿ ਜਾਂਦਾ ਹੈ। ਚਲੋ, ਵਾਹਿਗੁਰੂ ਭਲਾ ਕਰੇ, ਜਲਦੀ ਤੋਂ ਜਲਦੀ ਇਹ ਸਭ ਕੁਝ ਠੀਕ ਠਾਕ ਹੋ ਜਾਵੇ।